ਅੱਜ ਨਾ ਮੇਰਾ ਪੇਪਰ ਬਹੁਤ ਗੰਦਾ ਹੋਇਆ, ਮੰਮਾ ਹੋਲੀ ਨਹੀਂ ਖੇਲਣ ਦਊਗੇ।
ਕੋਈ ਨਾ, ਆਪਾਂ ਮੰਮਾ ਨੂੰ ਮਨਾ ਲਾਂਗੇ।
ਮੇਰਾ ਤਾਂ ਪੇਪਰ ਵਧੀਆ ਗਿਆ, ਮੰਮੀ ਮੈਨੂੰ ਹੋਲੀ ਖੇਡਣ ਦੇਣਗੇ। ਮੇਰਾ ਤਾਂ ਬੜਾ ਸੋਹਣਾ ਹੋਇਆ ਵਾ, ਮੈਂ ਤਾਂ ਹੋਲੀ ਖੇਡੂੰਗੀ। ਚਾਚੀ,
ਚਾਚੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿਵੇਂ ਹੋ? ਆ ਗਏ ਤੁਸੀਂ?
ਹਾਂਜੀ।
ਤੇ ਪੇਪਰ ਕਿੱਦਾਂ ਹੋਇਆ?
ਵਧੀਆ।
ਪੇਪਰ ਠੀਕ ਠਾਕ
ਹੀ ਹੋਇਆ।
ਚੱਲ ਵਧੀਆ ਫਿਰ। ਹੁਣ ਏਦਾਂ ਕਰੋ, ਵਰਦੀ ਲਾਓ, ਠੀਕ ਹੈ? ਰੋਟੀ ਪਾਣੀ ਜੋ ਖਾਣਾ ਤਾਂ ਠੀਕ ਹੈ, ਨਹੀਂ ਤਾਂ ਕਿਤਾਬਾਂ ਚੱਕੋ ਤੇ ਪੜ੍ਹੋ, ਠੀਕ ਹੈ? ਚਲੋ ਪਹਿਲਾਂ ਵਰਦੀ ਉਤਾਰ ਕੇ ਆਓ, ਚਲੋ।
ਕਰ ਗੱਲ, ਕਰ ਗੱਲ। ਕਰਨੇ ਦੋਨੇ ਚੱਲਦੇ। ਮੰਮੀ, ਕਰ ਲੋ, ਹੋਲੀ ਆ, ਸਾਨੂੰ ਖੇਲ ਲੈਣ ਦਿਓ, ਪੜ੍ਹਾਈ ਤਾਂ ਬਾਅਦ ਵਿੱਚ ਵੀ ਹੋ ਜੂ।
ਕੋਈ ਹੋਲੀ ਨਹੀਂ ਖੇਡਣੀ, ਮੈਂ ਤੁਹਾਨੂੰ ਬੋਲਿਆ ਨਾ ਕਿ ਯੂਨੀਫਾਰਮ ਉਤਾਰੋ ਤੇ ਚਲੋ ਪੜ੍ਹੋ।
ਹੋਲੀ ਇੱਕ ਵਾਰੀ ਤਾਂ ਹੁੰਦੀ ਆ ਸਾਲ 'ਚ, ਅਸੀਂ ਹੋਲੀ ਖੇਲ ਕੇ ਪੜ੍ਹ ਲਾਂਗੇ ਫਿਰ।
ਨਹੀਂ, ਕੋਈ ਹੋਲੀ ਹੁਲੀ ਨਹੀਂ ਖੇਡਣੀ ਗੀ।
ਖੇਲ ਲੈਣ ਦਿਓ ਮੰਮਾ।
ਪੇਪਰ ਸਿਰ ਤੇ ਆਏ ਪਏ ਆ ਕਿ ਜਿਹੜੀਆਂ ਫੀਸਾਂ ਭਰਦੇ ਆਪਾਂ, ਕਾਹਦੇ ਵਾਸਤੇ ਭਰਦੇ ਆ ਉਹ? ਪਹਿਲਾਂ ਪੇਪਰ ਕਰੋ, ਉਸ ਤੋਂ ਬਾਅਦ ਜੋ ਮਰਜ਼ੀ ਕੁਛ ਕਰੀ ਜਾਏ, ਠੀਕ ਹੈ ਨਾ? ਕੋਈ ਹੋਲੀ ਨਹੀਂ ਖੇਡਣੀ ਤੇ ਚਲੋ ਜਿਹੜਾ ਕੰਮ ਕਿਹਾ ਤੁਹਾਨੂੰ।
ਠੀਕ ਆ। ਇਹ ਚੱਲ ਦਾਦੀ ਨਾਲ ਗੱਲ ਕਰ ਰਹੇ ਆ।
ਦਾਦੀ ਕਿੱਥੇ ਆ?
ਉੱਧਰ ਖੜੇ ਹੋਣਗੇ। ਚੱਲ।
ਹਾਂ ਪੁੱਤ, ਪੜ੍ਹੀ ਜਾਂਦੇ ਹੋ ਸਾਰੇ ਜਣੇ? ਪੇਪਰ ਦੀ ਤਿਆਰੀ ਕਰਦੇ? ਪੇਪਰ ਕਿੱਦਾਂ ਦਾ ਹੋਇਆ ਅੱਜ?
ਠੀਕ ਠਾਕ।
ਠੀਕ ਠਾਕ ਹੀ ਹੋਇਆ।
ਮੇਰਾ ਤਾਂ ਵਧੀਆ ਹੋਇਆ।
ਵਧੀਆ ਹੋ ਗਿਆ ਸੀ?
ਮੇਰਾ ਵੀ।
ਤੇਰਾ ਵੀ ਵਧੀਆ ਹੋ ਗਿਆ ਸੀ। ਹੁਣ ਇਹ ਕੱਲ੍ਹ ਦੇ ਪੇਪਰ ਦੀ ਤਿਆਰੀ ਕਰਦੇ ਪਏ ਹੋ?
ਹਾਂਜੀ।
ਕੱਲ੍ਹ ਤਾਂ ਫਿਰ ਹੋਲੀ ਵੀ ਆ।
ਚਾਚੀ ਨੇ ਮਨਾ ਕਰਤਾ ਹੋਲੀ ਖੇਡਣ ਨੂੰ।
ਕੋਈ ਨਹੀਂ, ਤੁਹਾਡੀ ਚਾਚੀ ਨਾਲ ਮੈਂ ਆਪੇ ਗੱਲ ਕਰ ਲੂੰਗੀ। ਤੁਸੀਂ ਪੜ੍ਹਾਈ ਕਰੋ, ਤਿਆਰੀ ਕਰੋ ਪੇਪਰ ਦੀ, ਹੋਲੀ ਖੇਡਾਂਗੇ ਆਪਾਂ ਕੱਲ੍ਹ।
ਠੀਕ।
ਠੀਕ ਆ, ਹੁਣੇ ਆਉਂਦੀ ਆ ਤੁਹਾਡੀ ਮੰਮੀ ਵੀ, ਉਹਦੇ ਨਾਲ ਵੀ ਮੈਂ ਗੱਲ ਕਰਦੀ ਆ। ਤੁਸੀਂ ਕੱਲ੍ਹ ਦੇ ਪੇਪਰ ਦੀ ਨਾ ਅੱਜ ਹੀ ਸਾਰੀ ਪੜ੍ਹਾਈ ਕਰ ਲਓ, ਫਿਰ ਪੇਪਰ ਦੇ ਕੇ ਆਣ, ਕੱਲ੍ਹ ਤਾਂ ਵੈਸੇ ਤੁਹਾਨੂੰ ਛੁੱਟੀ ਹੋਣੀ ਆ ਹੋਲੀ ਦੀ।
ਹਾਂਜੀ, ਹੈ ਨਾ? ਛੁੱਟੀ ਹੈ।
ਤੇ ਜਿਹੜਾ ਪਰਸੋਂ ਤੁਹਾਡਾ ਪੇਪਰ ਆ, ਉਹਦੀ ਪੜ੍ਹਾਈ ਅੱਜ ਹੀ ਕਰ ਲਓ, ਫਿਰ ਕੱਲ੍ਹ ਤੁਹਾਨੂੰ ਪੜ੍ਹਨਾ ਨਹੀਂ ਪਊਗਾ। ਫਿਰ ਕੱਲ੍ਹ ਤੁਸੀਂ ਹੋਲੀ ਖੇਡਿਓ, ਫਿਰ ਪਰਸੋਂ ਤੁਸੀਂ ਆਪਣਾ ਪੇਪਰ ਦੇ ਆਇਓ।
ਠੀਕ ਹੈ।
ਫਿਰ ਤੁਹਾਨੂੰ ਕੋਈ ਵੀ ਨਹੀਂ ਰੋਕੂਗਾ।
ਠੀਕ ਹੈ।
ਠੀਕ ਹੈ ਨਾ? ਪੇਪਰ ਵੀ ਵਧੀਆ ਦਿਓ ਤੇ ਆਪਣੀ ਹੋਲੀ ਵੀ ਖੇਡਿਓ, ਠੀਕ ਹੈ ਨਾ?
ਠੀਕ।
ਤੇ ਗੱਲ ਮੈਂ ਕਰ ਲੂੰਗੀ ਆਪੇ ਤੁਹਾਡੀ ਮੰਮੀ ਨਾਲ ਵੀ ਤੇ ਚਾਚੀ ਨਾਲ ਵੀ। ਠੀਕ ਆ? ਪੜ੍ਹੋ ਹੁਣ ਬੈਠ ਕੇ।
ਉਹਦੇ ਬੜੇ ਮੰਮਾ ਆ ਗਏ, ਉਹਨਾਂ ਨਾਲ ਗੱਲ ਕਰਾਂਗੇ। ਮੰਮੀ।
ਹਾਂ ਪੁੱਤ।
ਮੰਮੀ, ਤੁਸੀਂ ਬਾਜ਼ਾਰ ਗਏ ਸੀ?
ਹਾਂ।
ਮੇਰੇ ਲਈ ਰੰਗ ਨਹੀਂ ਲੈ ਕੇ ਆਏ।
ਕਾਹਦੇ ਲਈ ਪੁੱਤ?
ਕੱਲ੍ਹ ਹੋਲੀ ਆ।
ਨਹੀਂ, ਆਪਾਂ ਨਹੀਂ ਹੋਲੀ ਖੇਡਣੀ।
ਮੇਰੇ ਦੋਸਤ ਵੀ ਕੱਲ੍ਹ ਖੇਡ ਰਹੇ।
ਪੇਪਰ ਚੱਲਦੇ ਆ ਨਾ।
ਬੜੇ ਮੰਮਾ, ਦਾਦੀ ਨੇ ਕਿਹਾ ਸੀ।
ਦਾਦੀ ਨੇ ਕਿਹਾ ਸੀ ਪੁੱਤ ਪੇਪਰ।
ਅੱਜ ਪੜ੍ਹ ਲਿਓ ਕਿ ਕੱਲ੍ਹ ਹੋਲੀ ਖੇਡ।
ਮੈਂ ਤੁਹਾਡੀ ਮੰਮਾ ਨਾਲ ਆਪੇ ਹੀ ਗੱਲ ਕਰ।
ਪੇਪਰ ਚੱਲਦੇ ਆ ਨਾ ਤੁਹਾਡੇ।
ਮੰਮੀ, ਮੇਰੇ ਦੋਸਤ ਵੀ ਖੇਡ ਰਹੇ ਆ।
ਚੁੱਪ ਕਰਕੇ ਬਹਿ ਜਾ। ਤੈਨੂੰ ਮੈਂ ਇੱਕ ਵਾਰ ਕਹਿ ਤਾ ਨਾ, ਨਹੀਂ ਖੇਡਣੀ, ਨਹੀਂ ਖੇਡਣੀ।
ਕੋਈ ਨਾ, ਆਪਾਂ ਦਾਦੀ ਨਾਲ
ਤੈਨੂੰ ਮੈਂ ਕਰਾਉਣੀ ਆ ਦਾਦੀ ਨਾਲ ਗੱਲ। ਤੇ ਤੈਨੂੰ ਮੈਂ ਇੱਕ ਵਾਰੀ ਕਿਹਾ ਨਾ ਵੀ ਪੜ੍ਹ ਲੈ, ਪੜ੍ਹ ਲੈ ਤੇ ਪੜ੍ਹ ਲੈ।
ਪੇਪਰ ਚੱਲਦੇ ਆ ਤੇਰੇ, ਦਾਦੀ ਨੇ ਨਹੀਂ ਦੇਣੇ ਪੇਪਰ ਤੁਹਾਡੇ। ਪੜੋ ਚਲੋ।
ਜੱਸੀ, ਮੇਰੀ ਗੱਲ ਸੁਣੀ।
ਆਈ ਮੰਮੀ।
ਇੰਦੂ ਕਿੱਥੇ ਆ?
ਇੱਥੇ ਸੀਗੇ ਮੰਮੀ ਦੀਦੀ।
ਇੱਧਰ ਆ ਮੰਮੀ ਮੈਂ।
ਗੱਲ ਸੁਣ ਮੇਰੀ, ਉਰੇ ਆ। ਨਾਲੇ ਇਹਦੇ ਵਿੱਚ ਦਵਾਈ ਰੱਖੀ ਸੀ ਮੈਂ, ਦਵਾਈ ਨਹੀਂ ਲੱਭਦੀ ਪਈ ਮੇਰੀ।
ਹਾਂਜੀ ਮੰਮੀ।
ਦਵਾਈ ਨਹੀਂ ਮੇਰੀ ਇਹਦੇ ਵਿੱਚ ਲੱਭਦੀ ਪਈ।
ਮੰਮੀ ਇਹਦੇ ਵਿੱਚ ਹੀ ਸੀਗੀਆਂ, ਮੈਨੂੰ ਨਹੀਂ ਪਤਾ।
ਪਤਾ ਨਹੀਂ ਹੁਣ ਹੈ ਨਹੀਂ, ਮੈਂ ਚੱਲ ਬਾਅਦ ਚ ਦੇਖਦੀ ਆ। ਬੈਠੋ, ਮੇਰੀ ਗੱਲ ਸੁਣੋ, ਮੈਂ ਨਾਲ ਗੱਲ ਕਰਨੀ ਆ ਦੋਨਾਂ ਨਾਲ।
ਹਾਂਜੀ।
ਨਹੀਂ, ਅੱਜ ਹੋਲੀ ਆ, ਤੁਸੀਂ ਨਿਆਣਿਆਂ ਨੂੰ ਕਿਉਂ ਨਹੀਂ ਖੇਡਣ ਦਿੰਦੀਆਂ? ਨਿਆਣਿਆਂ ਤੇ ਕਿੰਨਾ ਤੁਸੀਂ ਜ਼ੋਰ ਪਾਇਆ ਹੋਇਆ ਵਾ।
ਮੰਮੀ, ਉਹਨਾਂ ਦੇ ਪੇਪਰ ਆ, ਅਸੀਂ ਤਾਂ ਉਹਨਾਂ ਨੂੰ ਬੋਲਦੇ ਪਏ ਆ ਵੀ ਬੈਠ ਕੇ ਪੜ੍ਹ ਲਓ।
ਮੰਮੀ, ਪੜ੍ਹਦੇ ਤਾਂ ਪਹਿਲਾਂ ਹੀ ਨਹੀਂ ਉਹ।
ਮੇਰੀ ਗੱਲ ਸੁਣੋ, 2 ਘੰਟੇ ਉਹ ਜੇ ਵਿਚਾਰੇ ਖੇਡ ਲੈਣਗੇ ਤਾਂ ਕੀ ਹੋਊਗਾ? ਸਾਰਾ ਦਿਨ ਪਿਆ ਵਾ। ਤੁਸੀਂ ਸਗੋਂ ਉਹਨਾਂ ਨੂੰ ਆਪ ਕਹੋ ਵੀ ਬੱਚਿਓ, ਤੁਸੀਂ 2 ਘੰਟੇ ਹੋਲੀ ਖੇਡ ਲਓ, ਬਾਅਦ ਚ ਤੁਸੀਂ ਪੜ੍ਹ ਲਿਓ। ਖੇਡਣ ਦੇ ਨਾਲ ਉਹਨਾਂ ਦਾ ਮਾਈਂਡ ਵੀ ਫਰੈਸ਼ ਹੋ ਜਾਊਗਾ, ਬਾਅਦ ਵਿੱਚ ਉਹ ਸਗੋਂ ਜ਼ਿਆਦਾ ਪੜ੍ਹਨਗੇ। ਜੇ ਤੁਸੀਂ ਇਦਾਂ ਉਹਨਾਂ ਤੇ ਦਬਾਅ ਪਾਓਗੇ ਨਾ, ਇਦਾਂ ਉਹਨਾਂ ਨੇ ਪੜ੍ਹਨਾ ਨਹੀਂ। ਬਾਹਰ ਬੱਚੇ ਹੋਲੀ ਖੇਡਦੇ ਆ, ਉਹਨਾਂ ਦਾ ਧਿਆਨ ਬਾਹਰ ਆ, ਉਹ ਪੜ੍ਹਾਈ ਨਹੀਂ ਕਰਦੇ ਪਏ, ਉਹ ਸਿਰਫ ਦਿਖਾਵੇ ਨੂੰ ਕਿਤਾਬਾਂ ਖੋਲ੍ਹ ਕੇ ਬੈਠੇ ਆ। ਤੁਸੀਂ ਕੀ ਸੋਚਦੀਆਂ ਨੇ, ਇਦਾਂ ਉਹ ਪੇਪਰ ਚੰਗੀ ਤਰ੍ਹਾਂ ਦੇ ਆਉਣਗੇ? ਜਦੋਂ ਉਹਨਾਂ ਦਾ ਧਿਆਨ ਹੀ ਬਾਹਰ ਹੋਊਗਾ ਤੇ ਉਹ ਕੀ ਕਰਨਗੇ?
ਮੰਮੀ, ਉਹ ਆਖੇ ਨਹੀਂ ਲੱਗਦੇਗੇ।
ਲੱਗਣਗੇ, ਉਹਨਾਂ ਨੂੰ ਤੁਸੀਂ ਪਿਆਰ ਨਾਲ ਸਮਝਾਓਗੇ ਨਾ, ਉਹ ਆਖੇ ਲੱਗਣਗੇ। ਸਪਰਿੰਗ ਆ ਨਾ, ਸਪਰਿੰਗ ਨੂੰ ਜਿੰਨਾ ਤੁਸੀਂ ਨੱਪੋਗੇ ਨਾ, ਉਹ ਉਨੀ ਜ਼ਿਆਦਾ ਉਛਲੂਗਾ। ਜੇ ਤੁਸੀਂ ਉਹਨਾਂ ਨੂੰ ਪਿਆਰ ਨਾਲ, ਹੁਣ ਤੁਸੀਂ ਉਹਨਾਂ ਨੂੰ ਕਹੋ ਵੀ ਲੈ ਪੁੱਤ, 2 ਘੰਟੇ ਤੁਸੀਂ ਬਾਹਰ ਨਾ ਹੋਲੀ ਖੇਡ ਲਓ, ਆਪ ਉਹਨਾਂ ਨੂੰ ਰੰਗ ਲਿਆ ਕੇ ਦਵੋ, ਬਾਅਦ ਵਿੱਚ ਉਹਨਾਂ ਨੂੰ ਨਵਾ ਧਵਾ ਕੇ ਆਰਾਮ ਨਾਲ ਉਹਨਾਂ ਨੂੰ ਤੁਸੀਂ ਬਿਠਾ ਦਿਓ ਵੀ ਲੈ ਪੁੱਤ, ਹੁਣ ਤੁਸੀਂ ਪੜ੍ਹੋ ਵੀ ਸਵੇਰੇ ਤੁਹਾਡਾ ਪੇਪਰ ਆ। ਨਾਲੇ ਬੱਚੇ ਵੀ ਖੁਸ਼ ਹੋ ਜਾਣਗੇ, ਨਾਲੇ ਆਰਾਮ ਨਾਲ ਰੀਝ ਨਾਲ ਬੈਠ ਕੇ ਉਹ ਪੜ੍ਹਾਈ ਵੀ ਕਰਨਗੇ।
ਮੰਮੀ, ਉਹ 2 ਘੰਟੇ ਤਾਂ ਤੁਸੀਂ ਕੀ ਕਹਿੰਦੇ ਹੋ ਕਿ ਉਹ 2 ਘੰਟੇ ਖੇਡ ਖੇਡ ਲੈਣਗੇ? ਉਹ 2 ਘੰਟੇ ਨਾ ਉਹਨਾਂ ਨੂੰ ਪੂਰਾ ਦਿਨ ਚਾਹੀਦਾ ਫਿਰ।
ਨਹੀਂ, ਕਿ 2 ਘੰਟੇ ਕਿਸੇ ਕੋਈ ਅੱਜ ਕੱਲ੍ਹ ਦੇ ਟਾਈਮ ਵਿੱਚ ਕਿਹੜਾ ਵਿਹਲਾ ਵਾ? ਅੱਜ ਕੱਲ੍ਹ ਤਾਂ ਹੁਣ ਸਾਰਿਆਂ ਨੇ ਆਹ ਹੁਣ ਹੀ ਰੌਲਾ ਪੈਂਦਾ ਵਾ ਬਾਹਰ ਹੋਲੀ ਦਾ, ਬਾਅਦ ਚ ਹੁਣੇ ਵੇਖੀ 2 ਘੰਟਿਆਂ ਨੂੰ ਸਾਰਿਆਂ ਨੇ ਸ਼ਾਂਤ ਹੋ ਕੇ ਬਹਿ ਜਾਣਾ ਵਾ।
ਮੰਮੀ, ਸਾਰਾ ਦਿਨ ਨਹੀਂ ਟਿਕਦੇ, ਸਾਰਾ ਦਿਨ।
ਤੁਸੀਂ ਉਹਨਾਂ ਨਾਲ ਗੱਲ ਕਰੋ ਨਾ ਨਿਆਣਿਆਂ ਨਾਲ ਵੀ ਪੁੱਤ, ਤੁਹਾਡੇ ਪੇਪਰ ਆ, ਤੁਸੀਂ ਥੋੜਾ ਕੁ ਚਿਰ ਖੇਡ ਲਓ, 2 ਘੰਟੇ ਖੇਡ ਲਓ, 2 ਨਹੀਂ ਤਾਂ 3 ਘੰਟੇ ਖੇਡ ਲੈਣਗੇ, ਬਾਅਦ ਚ ਪੜ੍ਹ ਲੈਣਗੇ, ਆਪੇ ਨਿਆਣੇ ਖੁਸ਼ ਹੋ ਜਾਣਗੇ।
ਤੁਸੀਂ ਫਿਰ ਇਦਾਂ ਕਿਹੋ ਨਾ, ਆਖ ਮੈਂ ਤੇਰੀ ਮੰਮੀ, ਤੁਹਾਡੀ ਮੰਮੀ ਨੂੰ ਪੁੱਛਿਆ ਵਾ ਵੀ ਸਿਰਫ 2 ਘੰਟੇ ਖੇਡਣਾ, ਮੁੜ ਕੇ ਨਹਾ ਧੋ ਕੇ ਤੁਸੀਂ ਪੜ੍ਹਨਾ।
ਹਾਂ, ਮੈਂ ਉਹਨਾਂ ਨੂੰ ਭੇਜਦੀ ਆ, ਜਾਓ ਮੇਰੇ ਕੋਲ ਭੇਜੋ ਨਿਆਣਿਆਂ ਨੂੰ।
ਨਾਲੇ ਇੱਕ ਗੱਲ ਹੋਰ ਵੀ ਆ, ਚੱਲ ਅਸੀਂ ਤੁਹਾਡੇ ਕਹਿਣ ਤੇ
ਕਿੱਡਾ ਨਿਆਣਿਆਂ ਦਾ ਤੁਸੀਂ ਲਹੂ ਸੁਕਾਇਆ ਪਿਆ ਤੁਸੀਂ।
ਕਹਿਣ ਤੇ ਕਰਦੇ ਨੇ ਹਾਂ।
ਨਾ ਅਸੀਂ ਉਹਨੂੰ 2 ਘੰਟੇ ਲਈ ਛੱਡ ਦਿੰਨੇ ਆ, ਜੇ 2 ਘੰਟੇ ਤੋਂ ਬਾਅਦ ਨਾ ਸਾਰਾ ਦਿਨ ਉਹ ਕਾਬੂ ਆਏ ਫਿਰ?
ਨਹੀਂ, ਆ ਜਾਣਗੇ, ਮੈਂ ਉਹਨਾਂ ਨਾਲ ਆਪ ਗੱਲ ਕਰਦੀ ਆ। ਤੁਸੀਂ ਭੇਜੋ ਨਿਆਣਿਆਂ ਨੂੰ ਮੇਰੇ ਕੋਲ। ਤੁਸੀਂ ਤਾਂ ਉਹਨਾਂ ਨੇ ਦੋਨਾਂ ਜਣੀਆਂ ਨੇ ਨਿਆਣਿਆਂ ਦਾ ਖੂਨ ਸੁਕਾਇਆ ਪਿਆ, ਉਹ ਵਿਚਾਰਿਆਂ ਦਾ ਧਿਆਨ ਬਾਹਰ ਆ, ਕਿੰਨਾ ਰੌਲਾ ਬਾਹਰ ਪੈਂਦਾ ਵਾ। ਜਾਓ ਬੁਲਾਓ ਨਿਆਣਿਆਂ ਨੂੰ।
ਅਸੀਂ ਪੇਪਰਾਂ ਕਰਕੇ ਕਹਿੰਦੇ ਆ ਮੰਮੀ, ਸਾਡਾ ਕਿਹੜਾ ਜੀ ਨਹੀਂ ਕਰਦਾ
ਨਹੀਂ, ਉਹ ਪੜ੍ਹ ਲੈਣਗੀਆਂ,
ਪੜ੍ਹਦੇ ਤਾਂ ਪਹਿਲਾਂ ਨਹੀਂ ਮੰਮੀ ਉਹ।
ਵੀ ਅਸੀਂ।
ਪੜ੍ਹ ਲੈਣਗੇ ਉਹ, ਤੁਸੀਂ ਬੁਲਾਓ ਉਹਨਾਂ ਨੂੰ, ਬੁਲਾਓ ਨਿਆਣਿਆਂ ਨੂੰ।
ਚਲੋ ਠੀਕ ਹੈ।
ਹਾਂਜੀ ਦਾਦੀ।
ਤੁਸੀਂ ਹੋਲੀ ਖੇਡਣੀ ਆ?
ਹਾਂਜੀ।
ਮੈਂ ਤੁਹਾਨੂੰ ਹੋਲੀ ਫੇਰ ਖੇਡਣ ਦੇਣੀ ਆ ਜੇ ਤੁਸੀਂ 2 ਘੰਟੇ ਖੇਡਣੀ ਆ। 2 ਘੰਟੇ ਖੇਡ ਕੇ ਬਾਅਦ ਵਿੱਚ ਤੁਸੀਂ ਪੜ੍ਹਨਾ ਵਾ।
ਠੀਕ ਆ।
ਠੀਕ ਆ ਨਾ? ਬਾਅਦ ਵਿੱਚ ਬੈਠ ਕੇ ਪੜ੍ਹਨਾ ਹੈ ਤੇ ਫਿਰ ਤੁਸੀਂ ਕੱਲ ਨੂੰ ਪੇਪਰ ਦੇਣ ਜਾਣਾ ਵਾ। ਠੀਕ ਆ? ਮੈਂ ਤੁਹਾਡੀ ਮੰਮੀ ਨਾਲ ਗੱਲ ਕਰ ਲਈ ਆ। ਹੁਣ ਤੁਸੀਂ ਹੋਲੀ ਖੇਡ ਲਓ, ਬਾਅਦ ਚ ਤੁਸੀਂ ਸ਼ਾਮ ਨੂੰ ਨਹਾ ਧੋ ਕੇ ਆਪਣਾ ਪੜ੍ਹਨਾ ਵਾ। ਠੀਕ ਆ? ਮੈਂ ਤੁਹਾਡੇ ਵਾਸਤੇ ਰੰਗ ਲਿਆਂਦੇ ਆ। ਹੁਣ ਮੈਂ ਤੁਹਾਨੂੰ ਰੰਗ ਦਿੰਨੀ ਆ ਤੇ ਬਾਹਰ ਤੁਸੀਂ ਆਪਣੀਆਂ ਸਹੇਲੀਆਂ ਦੇ ਨਾਲ ਨਾ ਹੋਲੀ ਖੇਡੋ। ਠੀਕ ਆ? ਆ ਲਓ, ਆ ਲਓ। ਠੀਕ ਆ?
Thank you. Thank you ਦਾਦੀ।
ਚੱਲ ਜਾਓ, ਜਾਓ ਮੇਰੇ ਬੱਚੇ, ਫਟਾਫਟ ਭੱਜੋ, ਜਾਓ ਖੇਡੋ ਹੋਲੀ।